ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ IPN Channel ਤੇ ਮੋਸਟ welcome, ਸਵਾਗਤ ਆ। ਤੇ ਮੈਂ ਤੁਹਾਡਾ ਹੋਸਟ Dc Kataria ਜੀ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ। ਬਹੁਤ ਤੁਸੀਂ ਪਿਆਰ ਦਿੰਦੇ ਚੈਨਲ ਨੂੰ ਤੇ ਜਿੰਨੀਆਂ ਵੀ ਅਸੀਂ ਵੀਡੀਓ ਅਪਲੋਡ ਕਰਦੇ ਆ Brown ਕੁੜੀ ਹਰਪਾਲ ਕੌਰ ਭੈਣ ਜੀ ਦੀਆਂ, ਤੇ ਤੁਸੀਂ ਬਹੁਤ ਸਾਰੇ ਜਿੰਨੇ ਮੇਰੇ ਵੀਰ ਆ, ਕੋਈ ਵੀਰ ਪਾਕਿਸਤਾਨ ਤੋਂ ਵੀ ਸਾਨੂੰ ਬਹੁਤ ਕਮੈਂਟ ਕਰਦੇ ਆ, ਕੋਈ ਵੀਰ ਜਿੰਨੇ ਵੀ ਕਮੈਂਟ ਕਰਦੇ ਸਾਰਿਆਂ ਦਾ ਮੈਂ ਰਿਪਲਾਈ ਭੇਜਦਾ ਹੁੰਦਾ। ਤੇ ਬਾਕੀ ਸਾਰਿਆਂ ਦਾ ਮੇਰਾ ਅੱਜ ਵੀਡੀਓ ਬਣਾਉਣ ਦਾ ਇੱਕ ਮਕਸਦ ਸੀਗਾ ਤੇ ਕਾਫੀ ਵਿੱਚ ਮੇਰੀਆਂ ਭੈਣਾਂ, ਮੇਰੇ ਭਰਾ, ਕੋਈ ਵੀਰ, ਕੋਈ ਅੰਕਲ ਸਾਰੇ ਪੁੱਛਦੇ ਆ ਕਿ ਡਰਾ ਕਿੱਦਾਂ ਪਾਉਣੇ ਆ। ਡਰਾ ਤੁਸੀਂ ਇੱਦਾਂ ਪਾਉਣੇ ਆ ਜੀ, Brown ਕੁੜੀ 1 ID 'ਤੇ ਜਾਣਾ ਇੰਸਟਾਗ੍ਰਾਮ 'ਤੇ। ਜੇ ਤੁਹਾਡਾ ਕਿਸੇ ਦਾ ਅਕਾਊਂਟ ਨਹੀਂ, ਇੰਸਟਾਗ੍ਰਾਮ ਅਕਾਊਂਟ ਬਣਾ ਲਓ। ਜਿਹੜੇ ਵੀਰ ਦਾ ਹੈਗਾ ਉਹ Brown ਕੁੜੀ 1 ਇੰਸਟਾਗ੍ਰਾਮ ID 'ਤੇ ਜਾ ਕੇ ਅਤੇ ਉੱਥੇ ਜਾ ਕੇ ਤੁਸੀਂ ਮੈਸੇਜ ਕਰਨਾ ਵਾ। ਬਾਕੀ ਸਟੋਰੀਆਂ ਚੈੱਕ ਕਰਦੇ ਰਿਹਾ ਕਰੋ ਰੋਜ਼। ਅਤੇ ਮਹੀਨੇ 'ਚ ਕਦੇ 4 ਡਰਾ ਵੀ ਪੈਂਦੇ, 2 ਡਰਾ ਵੀ ਪੈਂਦੇ ਆ। ਅਤੇ ਫੇਕ ਆਈਡੀਆਂ ਬਹੁਤ ਆ ਇੰਸਟਾਗ੍ਰਾਮ 'ਤੇ। ਅਤੇ ਉਹਨਾਂ ਦੀ ਜਿਹੜੀ ਮੇਨ ID ਹੈਗੀ ਆ Brown ਕੁੜੀ 1, ਠੀਕ ਹੈ ਜੀ। ਅਤੇ ਉਹ 'ਤੇ ਜਾ ਕੇ ਤੁਸੀਂ ਕਮੈਂਟ ਮੈਸੇਜ ਕਰਨਾ ਵਾ। ਬਾਕੀ ਤੁਹਾਨੂੰ ਮੈਂ ID ਦਾ ਸਕਰੀਨਸ਼ੋਟ ਦਿਖਾ ਰਿਹਾ ਵਾ, ਜਿਹੜੀ ID ਉਹਨਾਂ ਦੀ ਹੈਗੀ Brown ਕੁੜੀ 1 ਅਤੇ Brown ਕੁੜੀ 101, ਠੀਕ ਹੈ ਜੀ। ਅਤੇ ਫੇਕ ਆਈਡੀਆਂ ਬੜੀਆਂ ਵਾ ਅਤੇ ਸਾਰੇ ਧਿਆਨ ਨਾਲ ਤੁਸੀਂ Brown ਕੁੜੀ 1 'ਤੇ ਜਾ ਕੇ ਮੈਸੇਜ ਕਰੋ, ਕਮੈਂਟ ਕਰੋ, ਤੁਹਾਨੂੰ ਰਿਪਲਾਈ ਮਿਲੇਗਾ। ਅਤੇ ਬਾਕੀ ਕੋਈ ਗੱਲ ਨਹੀਂ, ਡਰਾ ਚੱਲਦੇ ਰਹਿੰਦੇ ਮਹੀਨੇ 'ਚ ਕਦੇ 4 ਕਦੇ 2 ਡਰਾ ਵੀ ਆ। ਹੁਣ ਡਰਾ ਉਹਨਾਂ ਨੇ ਕੱਢਣਾ ਵਾ 24 ਤਵੀਆਂ ਦਾ। ਅਤੇ ਤੁਸੀਂ ਸਟੋਰੀਆਂ ਚੈੱਕ ਕਰੋ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਸਾਨੂੰ ਫਾਦਰ ਸਾਹਿਬ ਦਾ ਨੰਬਰ ਥੱਲੇ ਸਕਰੀਨ 'ਤੇ ਆ ਰਿਹਾ ਜੀ, 9855119079, ਇੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ ਫਾਦਰ ਸਾਹਿਬ ਦਾ। ਅਤੇ ਕੋਈ ਵੀਰ ਮੇਰਾ ਅਤੇ ਡਰਾ ਉਹੀ ਪਾਇਆ ਕਰੋ ਜਿਹਨਾਂ ਵੀਰ ਨੂੰ ਲੋੜ ਹੁੰਦੀ ਆ, ਜਿਹੜੇ ਵੀਰ ਐਗਰੀਕਲਚਰ ਦਾ ਕੰਮ ਕਰਦੇ, ਖੇਤੀਬਾੜੀ ਦਾ ਕੰਮ ਕਰਦੇ ਆ। ਅਤੇ ਬਾਕੀ ਕੋਈ ਗੱਲ ਨਹੀਂ। ਅਤੇ ਬਾਅਦ 'ਚੋਂ ਕਈਆਂ ਦੇ ਤਵੀਆਂ ਦੇ ਡਰਾ ਨਿਕਲ ਜਾਂਦਾ ਵਾ, ਕਈਆਂ ਨੂੰ ਨਹੀਂ ਲੋੜ ਹੁੰਦੀ ਹੈਗੀ। ਅਤੇ ਮੇਰਾ ਕਹਿਣ ਦਾ ਇਹੀ ਭਾਵ ਆ ਕਿ ਜਿਹੜੇ ਵੀਰ ਨੂੰ ਲੋੜ ਆ ਅਤੇ ਉਹੀ ਵੀਰ, ਜਿਹੜੇ ਵੀਰ ਨੂੰ ਤਵੀਆਂ 18 ਤਵੀਆਂ ਲੋੜ ਆ, ਜਿੱਦਾਂ ਡਰਾ ਪੈਂਦਾ 18 ਤਵੀਆਂ, 24 ਤਵੀਆਂ, ਜਿਹੜੇ ਵੀਰ ਨੂੰ ਲੋੜ ਆ ਉਹ ਡਰਾ ਪਾ ਸਕਦਾ ਵਾ। ਅਤੇ ਬਾਕੀ ਕੋਈ ਗੱਲ ਨਹੀਂ। ਅਤੇ ਮੈਸੇਜ ਤੁਸੀਂ ID 'ਤੇ ਜਾ ਕੇ ਮੈਸੇਜ ਕਰੋ, ਤੁਹਾਨੂੰ ਰਿਪਲਾਈ ਮਿਲ ਜਾਏਗਾ। ਜੋ ਵੀ ਤੁਹਾਨੂੰ ਉਹ ਹੋਣਗੇ ਫੋਲੋ ਕਰੋ ਅਤੇ ਤੁਹਾਨੂੰ ਗੂਗਲ ਪੇ ਦੇਣਗੇ ਜਾਂ ਉਹਨਾਂ ਦੇ ਔਨਲਾਈਨ ਹੀ ਹੁੰਦਾ ਸਾਰਾ ਕੁਝ, ਜਾਂ ਔਨਲਾਈਨ ਤੁਸੀਂ ਪੈਸੇ ਪੇ ਕਰਨੇ ਆ ਅਤੇ ਡਰਾ ਵੀ ਔਨਲਾਈਨ ਨਿਕਲਣੇ ਆ। ਅਤੇ ਬਾਕੀ ਤੁਸੀਂ ਉਹਨਾਂ ID 'ਤੇ ਜਾ ਕੇ ਚੈੱਕ ਕਰੋ, ਸਾਰਾ ਕੁਛ ਤੁਹਾਨੂੰ ਮਿਲ ਜਾਏਗਾ। ਅਤੇ ਬਾਕੀ ਤੁਹਾਨੂੰ ਇੱਕ ਨਵੀਂ ਵੀਡੀਓ ਅਸੀਂ ਅੱਜ ਅਪਲੋਡ ਕਰ ਰਹੇ, ਤੁਹਾਨੂੰ ਦਿਖਾ ਰਹੇ ਹਾਂ Brown ਕੁੜੀ ਦੀ।
ਤੂੰ ਕਹਿੰਦੀ ਸੀ ਨਾ ਬਈ ਤੂੰ ਮੈਨੂੰ ਮੇਰੇ ਜਨਮ ਦਿਨ ਤੇ ਸੋਨੇ ਦੀਆਂ ਵਾਲੀਆਂ ਲੈ ਕੇ ਦੇਈਂ, ਹੈਨਾ?
ਹਾਂ। ਹਾਂ, ਕੱਢ ਕੇ ਦੇਣ ਲੱਗੀ ਨਾ।
ਮੈਂ ਸੋਨੇ ਦੀਆਂ ਵਾਲੀਆਂ ਛੱਡ, ਮੈਂ ਤੈਨੂੰ ਨਾ ਆਪਣਾ ਦਿਲ ਦੇ ਦੇਣਾ, ਉਹ ਵੀ ਸੋਨੇ ਦਾ।
ਹਾਏ, ਇੰਨਾ ਤੂੰ ਕਸ਼ਟ ਨਾ ਕਰ। ਦਿਲ। ਹਾਂ।
ਦੇਖ, ਹੱਥ ਕਰ।
ਹਾਂ।
ਆ ਦੇ, ਇੱਥੇ ਲਿਖਿਆ ਹੈ ਦਿਲ, ਦਿਲ ਲਿਖਿਆ ਇੱਥੇ। ਤੂੰ ਵੀ ਕੀ ਯਾਦ ਰੱਖੇਂਗੀ? ਘੁੱਟ ਦਵਾਂ ਦਿਲ ਨੂੰ?
ਚੁੰਡੀ ਪੱਟ ਹੋ ਗਈ ਆ, ਚੁੰਡੀ ਪੱਟ ਹੋ ਗਈ। ਨਾ ਕਰ।
ਇੰਨਾ ਟੈਟ ਕੀਤਾ ਨਾ ਦਿਲ ਮੈਂ ਆਪਣਾ।
ਦੇਖ।
ਖੂਨ ਬੰਦ ਕਰੂਗਾ ਤੇਰਾ ਦਿਲ ਮੇਰਾ।
ਪੰਪ ਕਰੂਗਾ।
ਸੌਰੀ, ਇਸ ਵਾਰ ਆਪਾਂ 24 ਤਵੀਆਂ ਦੇ ਡਰਾਅ ਕੱਢਣ ਲਈ ਲੇਟ ਹੋ ਗਏ ਆ। ਸੋ ਮੈਂਬਰ ਕੰਪਲੀਟ ਹੋਣ 'ਚ ਹਜੇ 4-5 ਕੀ ਰਹਿੰਦੇ ਆ, ਬਸ ਉਹ ਕੰਪਲੀਟ ਹੋ ਜਾਣੇ ਆ ਅੱਜ ਕੱਲ੍ਹ ਦੇ ਵਿੱਚ ਹੀ, ਤੇ ਆਪਾਂ ਪਰਸੋਂ ਨੂੰ 24 ਤਵੀਆਂ ਦਾ ਡਰਾਅ ਕੱਢਾਂਗੇ। ਸੋ ਮੈਂ ਕੱਲ੍ਹ ਤੁਹਾਨੂੰ ਟਾਈਮ ਦੱਸ ਦੂੰਗੀ ਕਿ ਪਰਸੋਂ ਨੂੰ ਆਪਾਂ ਕਿੰਨੇ ਕੁ ਵਜੇ ਲਾਈਵ ਹੋਣਾ ਵਾ। ਸੋ ਬਾਰ-ਬਾਰ ਸਾਰੇ ਟੈਕਸਟ ਕਰਕੇ ਨਾ ਪੁੱਛਣ। ਸੌਰੀ, ਇਸ ਵਾਰ ਥੋੜਾ ਬਿਜ਼ੀ ਸੀ, ਤਾਂ ਕਰਕੇ ਡਰਾਅ ਲੇਟ ਹੋ ਗਿਆ। ਇੱਕ ਡਰਾਅ ਵੱਡਾ ਸੀਗਾ, ਉਹਦੇ ਕਰਕੇ ਵੀ ਥੋੜਾ ਚੱਕਰ ਜਿਹਾ ਪੈ ਗਿਆ, ਤੇ ਆਪਾਂ ਪਰਸੋਂ ਨੂੰ ਡਰਾਅ ਕੱਢਾਂਗੇ।
ਇਹ ਤੁਹਾਨੂੰ ਵੀਡੀਓ ਦਿਖਾਤੀ ਹੈ ਤੇ ਬਾਕੀ ਤੁਹਾਨੂੰ ਸਟੋਰੀ ਵੀ ਚੈੱਕ ਕਰਾਤੀ ਹੈ। ਤੇ ਪਰਸੋਂ ਜਾਂ ਚੌਥ ਨੂੰ ਡਰਾ ਨਿਕਲਣਾ ਵਾ 24 ਤਵੀਆਂ ਦਾ, ਤੇ ਪੰਜ ਕੁ ਮੈਂਬਰਾਂ ਦਾ ਰਹਿ ਗਏ ਆ, ਕੰਪਲੀਟ ਹੋਣ ਵਾਲੇ ਆ। ਤੇ ਤੁਸੀਂ ਵੀ ਜਾ ਕੇ ਲਾਈਵ ਡਰਾ ਦੇਖਿਓ, ਕੀ ਹਿਸਾਬ ਕਿਤਾਬ ਆ, ਤੁਹਾਨੂੰ ਪਤਾ ਲੱਗ ਜਾਏਗਾ ਕੀ ਗੱਲਬਾਤ ਆ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ, ਤੇ ਤੁਸੀਂ ਬਹੁਤ ਚੈਨਲ ਨੂੰ ਪਿਆਰ ਦਿੰਦੇ ਆ। ਤੇ ਬਾਕੀ ਜੇ ਕਿਸੇ ਵੀਰ ਭੈਣ ਭਰਾ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਘੰਟੀ ਵਾਲਾ ਬਟਨ ਦਬਾ ਲਿਓ, ਚੈਨਲ ਸਬਸਕ੍ਰਾਈਬ ਕਰ ਲਓ ਜੀ, ਨਾਲ ਘੰਟੀ ਵਾਲਾ ਬਟਨ ਦਬਾ ਲਿਓ ਤੇ Notification On ਕਰ ਦਿਆ ਕਰੋ, ਜਦੋਂ ਵੀ ਕੋਈ ਚੀਜ਼ ਅਸੀਂ ਅਪਲੋਡ ਕਰਦੇ ਤੁਹਾਨੂੰ ਪਹਿਲਾਂ ਪਹੁੰਚ ਜਾਵੇ। ਤੇ ਬਾਕੀ ਤੁਹਾਡੇ ਕੋਲ ਲੈਂਦੇ ਇਜਾਜ਼ਤ, ਨੈਕਸਟ ਵੀਡੀਓ 'ਚ ਮਿਲਦੇ ਆ ਜੀ।